ਅੱਜ ਇੱਥੇ ਕਾਰਵਾਈ ਕੀਤੀ ਹੈ, ਕੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਧਨੌਲੇ ਦੇ ਵਿੱਚ ਬੂਬਨੇ ਬਾਬੇ ਜਿਹੜੇ ਆਪਣਾ ਇਹ ਧੰਦਾ ਚਲਾ ਰਹੇ ਨੇ ਨਹੀਂ ਬੰਦ ਕਰਦੇ, ਤਾਂ ਤੁਸੀਂ ਉਹਨਾਂ ਦੇ ਅਹ, ਵੀ ਡੇਰਿਆਂ ਤੇ ਜਾਓਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਖੰਡ ਭਜਾਓ ਪੰਜਾਬ ਬਚਾਓ ਜਿਹੜਾ ਮੋਰਚਾ ਫਰੀਦਕੋਟ ਤੋਂ ਹੀ ਲਾਇਆ, ਬਹੁਤ ਸਾਰੇ ਪਖੰਡੀ ਡੇਰਿਆਂ ਬਾਬਿਆਂ ਦੇ ਜਿਹੜੇ ਡੇਰੇ ਅਸੀਂ ਬੰਦ ਕਰਾ ਚੁੱਕੇ ਹਾਂ। ਸਾਡੇ ਇਹ ਵੀ ਵੀਰ ਆਪਣੇ ਨੇ, ਜਾਂ ਜਿਹੜੀਆਂ ਭੈਣਾਂ ਗੱਦੀ ਲਾ ਕੇ ਪਖੰਡ ਨੂੰ ਬੜਾਵਾ ਦੇ ਰਹੀਆਂ, ਉਹ ਭੈਣਾਂ ਸਾਡੀਆਂ ਹੀ ਆ, ਕੋਈ ਬਾਹਰੋਂ ਨਹੀਂ। ਅਸੀਂ ਉਹਨਾਂ ਨੂੰ ਪਿਆਰ ਦੇ ਨਾਲ ਉਹਨਾਂ ਦੇ ਨਾਲ ਸਵਾਲ ਜਵਾਬ ਕਰਦੇ ਹਾਂ।
ਠੀਕ ਹੈ।
ਵੀ ਜੋ ਉਹਨਾਂ ਦਾ ਕਹਿਣਾ ਹੁੰਦਾ ਜੀ, ਕੋਈ ਕਹਿ ਰਿਹਾ ਜੀ ਮੇਰੇ 'ਚ ਕਾਲੀ ਮਾਤਾ ਪ੍ਰਵੇਸ਼ ਹੋ ਗਈ, ਕੋਈ ਕਹਿੰਦਾ ਮੇਰੇ 'ਚ ਵੈਸ਼ਨੋ ਮਾਤਾ ਪ੍ਰਗੇ- ਪ੍ਰਵੇਸ਼ ਹੋ ਗਈ, ਕੋਈ ਕਹਿੰਦਾ ਜੀ ਮੇਰੇ 'ਚ ਪੀਰ ਆ ਗਿਆ, ਕੋਈ ਕਹਿੰਦਾ ਮੇਰੇ 'ਚ ਫਕੀਰ ਦਾ ਪ੍ਰਵੇਸ਼ ਹੈ। ਸੋ ਇੱਥੇ ਜਿਹੜਾ ਵੇ- ਆਪਾਂ ਵੇਖਿਆ ਹੈ, ਉਹ ਬੀਬੀ ਦੇ ਕੇਸ ਖੁੱਲੇ ਹੋਏ ਨੇ ਤੇ ਮੈਨੂੰ ਬੜੀ ਸ਼ਰਮ ਆਈ ਵੀ ਇਹ ਜਿਹੜੀ ਸਿੱਖੀ ਆ ਨਾ, ਗੁਰੂ ਅਮਰਦਾਸ ਮਹਾਰਾਜ ਜੀ ਤੋਂ ਪੁੱਛੋ, ਇਤਿਹਾਸ ਤੋਂ ਪੁੱਛੋ, ਸਾਡੇ ਸਿੱਖ ਇਤਿਹਾਸ ਤੋਂ। ਭਾਈ ਸਾਹਿਬ ਜੀ ਨੇ ਜਿਵੇਂ ਪਹਿਲਾਂ ਦੱਸਿਆ ਵੀ ਸਿੱਖੀ ਦੀ ਖਾਤਰ ਦੋ ਦੋ ਮਹੀਨਿਆਂ ਦੇ ਬੱਚਿਆਂ ਦੇ ਟੁਕੜੇ ਕਰਾ ਕੇ ਮਾਵਾਂ ਨੇ ਗਲਾਂ 'ਚ ਹਾਰ ਪਵਾਏ, ਤੇ ਇੱਥੇ ਆ ਕੇ ਸਿੱਖੀ ਸਾਡੀ ਇਹਨਾਂ ਬੂਬਨੇ ਸਾਧਾਂ ਦੇ ਪੈਰਾਂ ਵਿੱਚ ਹੈ। ਹਜੇ ਇਹਦੇ ਨਾਲ ਗੱਲਬਾਤ ਕਰ ਰਿਹਾ ਸੀ, ਜਦੋਂ ਅਸੀਂ ਐਂਟਰ ਹੋਏ ਆ, ਸਾਨੂੰ ਵੇਖ ਕੇ ਉਹ ਕਾਲੀ ਮਾਤਾ ਨੂੰ ਸ਼ਾਂਤ ਕਰਤਾ। ਇਹਦੇ ਕਹਿਣ ਮੁਤਾਬਕ ਵੀ ਕਾਲੀ ਮਾਤਾ ਇਸ ਬੀਬੀ ਦੇ ਅੰਦਰ ਹੈ, ਉਹਨੂੰ ਸ਼ਾਂਤ ਕਰਤਾ। ਉਹ ਸ਼ਾਂਤ ਅਸਲ ਵਿੱਚ ਇਹਦੇ ਵੱਲੋਂ ਨਹੀਂ ਹੋਈ, ਉਹ ਤਾਂ ਸਿੰਘਾਂ ਕਰਕੇ ਹੋ ਗਈ। ਉਹ ਬੀਬੀ ਨੂੰ ਅਸੀਂ ਤਾਂ ਨਹੀਂ ਅੱਗੇ ਲਿਆਉਂਦੇ ਵੀ ਚਲੋ ਸਾਡੀ ਭੈਣ ਆ, ਸਾਡੇ ਵੀ ਮਾਵਾਂ ਧੀਆਂ, ਉਹਦਾ ਪਤੀ ਇੱਥੇ ਖੜਾ, ਉਹਦਾ ਬੇਟਾ ਵੀ ਖੜਾ। ਕਹਿੰਦੇ ਜੀ ਘਰੇਲੂ ਮਸਲਾ ਸੀ ਕੋਈ। ਘਰੇਲੂ ਕੋਈ ਮਸਲਾ ਨਹੀਂ ਹੁੰਦਾ ਜੀ। ਇਹ ਲੋਕ ਇਹਨਾਂ ਦਾ ਠੱਗ ਠੱਗਾ ਚਲਾਇਆ, ਸਭ ਪੈਸੇ ਦੀ ਖੇਡ ਹੈ, ਜੋ ਮਰਜ਼ੀ ਇਹਨਾਂ ਤੋਂ ਸਿਰ ਘੁਮਾ ਲਓ। ਇਹਨਾਂ ਦਾ ਪ੍ਰੈਕਟੀਕਲ ਹੁੰਦਾ, ਇਹਨਾਂ ਨੂੰ ਮਤਲਬ ਜਾਂਚ ਦਿੱਤੀ ਜਾਂਦੀ ਵੀ ਇੰਨਾ ਸਿਰ ਘੁਮਾਉਣਾ ਐਸ ਢੋਲ ਤੇ ਛੈਣਿਆਂ ਤੇ। ਕਿੰਨੇ ਬਾਬੇ ਆਪਾਂ ਫੜ ਚੁੱਕੇ ਆ, ਸਾਰੇ ਕਹਿੰਦੇ ਜੀ ਲੋਰ ਤੇ ਸਿਰ ਘੁੰਮਦਾ। ਤੇ ਵੀਡੀਓ ਜਿਹੜੇ ਪੀਬੀ ਪੰਦਰਾਂ ਜਿਹੜਾ, ਹਾਂਜੀ, ਪੀਬੀ ਉੱਨੀ ਡੀ ਜਿਹੜਾ ਚੈਨਲ ਹੈ, ਉਹਨੂੰ ਵੀ ਬੇਨਤੀ ਹੈ ਵੀ ਸੁਧਰ ਜਾ। ਤੇ ਦੂਜੀ ਗੱਲ ਇਹ ਆ ਵੀ ਇਹਨਾਂ ਇਹ ਚੈਨਲ ਜਿਹੜੇ ਇਹਨੂੰ ਪ੍ਰਮੋਟ ਕਰਦੇ ਆ, ਜਿਵੇਂ ਆ ਝੁੰਬੇ ਵਾਲੀ ਛਿੰਦੀ ਪ੍ਰਮੋਟ ਕਰਦੀ ਫਿਰਦੀ ਸੀ, ਹੁਣ ਉਹ ਵੀ ਮਾਫੀ ਮੰਗੀ। ਸੋ ਇਹਨਾਂ ਦੀ ਪ੍ਰਮੋਟ ਤੇ ਲੋਕ ਗੁੰਮਰਾਹ ਹੋ ਕੇ ਆ ਜਾਂਦੇ ਆ ਜੀ। ਸੋ ਇਹਨਾਂ ਵਿੱਚ ਕੁਝ ਨਹੀਂ ਹੁੰਦਾ, ਇਹ ਉੱਥੇ ਬਾਈਟਾਂ ਦਿੰਦੇ ਆ ਜੀ ਸਾਡੇ 'ਚ ਪੀਰ ਆ ਗਿਆ, ਸਾਡੇ 'ਚ ਦੇਵਤਾ ਆ ਗਿਆ। ਮੁਸ਼ਕ ਤੁਹਾਡੇ ਚੋਂ ਮਾਰੀ ਜਾਂਦਾ ਯਾਰ ਸਿਗਰਟਾਂ ਦਾ। ਤੁਸੀਂ ਪਿੱਛੇ ਸਾਧੂਆਂ ਸੰਤਾਂ ਦੀਆਂ, ਪੀਰਾਂ ਫਕੀਰਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਦੀ ਆੜ ਵਿੱਚ ਤੁਸੀਂ ਆ ਜਿਹੜੇ ਪਖੰਡਵਾਦ ਕਰ ਰਹੇ ਹੋ। ਇੱਥੇ ਆ ਕੇ ਹੁਣ ਬਾਬੇ ਨੂੰ ਜਵਾਬ ਨਹੀਂ ਆਇਆ। ਮੈਂ ਗੱਡੀ ਦਾ ਨੰਬਰ ਪੁੱਛਿਆ, ਮੇਰੇ ਫੋਨ ਦਾ ਪੈਟਰਨ ਖੋਲ ਦੇ ਲਾ, ਹੁਣ ਵੀ ਇੱਥੇ ਸੌ ਤੋਂ ਵੱਧ ਲੋਕ ਖੜੇ ਆ। ਹੁਣ ਵੀ ਬਾਬੇ ਨੂੰ ਮੈਂ ਚੈਲੰਜ ਕਰ ਦੂੰ ਇੱਕ ਵਾਰੀ ਵੀ ਉਹ ਐਕਸ ਯੂ ਵੀ ਗੱਡੀ ਸਤਾਰਾਂ ਮਾਡਲ ਖੜੀ ਹੈ, ਮੈਂ ਇਹਦੇ ਘਰੇ ਠੱਲ ਜੂੰਗਾ। ਖੁੱਲੇ ਲੋਕ ਘੰਟਾ ਦਿੰਨਾ, ਦੋ ਘੰਟਾ ਦਿੰਨਾ, ਭਲਾ ਮੇਰੇ ਤੋਂ ਦਸ ਹਜ਼ਾਰ ਦੀ ਸਮੱਗਰੀ ਮੰਗਾ ਲੇ, ਜਿਹੜੀ ਮਰਜ਼ੀ ਮੰਗਾ ਲੇ ਸਮੱਗਰੀ, ਤੇ ਮੈਂ ਇੱਥੇ ਲਿਆ ਕੇ ਦਿੰਨਾ ਹੁਣੇ ਦਸ ਹਜ਼ਾਰ ਦੀ। ਤੇ ਹਵਨ ਕਰੇ, ਪਾਠ ਜਿਹੜਾ ਕੋ ਕਰਦਾ, ਕਹਿੰਦਾ ਮੇਰੇ ਚ ਕਾਲੀ ਮਾਤਾ ਜਾਂ ਕੋਈ ਪੀਰ ਪ੍ਰਵੇਸ਼ ਹੁੰਦਾ, ਤੇ ਲੈ ਪ੍ਰਵੇਸ਼ ਕਰਕੇ ਆਪਣੇ ਆਪ ਚ ਤਾਂ ਆ ਮੇਰਾ ਪੈਟਰਨ ਖੋਲ ਦੇ ਲਓ ਤੇ ਮੈਂ ਇਹਨੂੰ ਸਮਰਪਿਤ ਹੋ ਜਾਊਂ। ਕਿੰਨੇ ਸਵਾਲ ਪੁੱਛੇ, ਇਹਨੂੰ ਕੋਈ ਜਵਾਬ ਨਹੀਂ ਆਇਆ। ਹੁਣ ਇਹਦੀ ਮਾਤਾ, ਇਹਦੇ ਪਿਤਾ, ਇਹਦਾ ਭਰਾ, ਤਿੰਨਾਂ ਨੇ ਜਵਾਬ ਨਾ ਦੇਣ ਤੇ ਤਿੰਨਾਂ ਨੇ ਇਹ ਗੱਲ ਕਹਿ ਆ ਵੀ ਇਹ ਜਿਹੜਾ ਠੱਗ ਠੱਗਾ ਅਸੀਂ ਬੰਦ ਕਰਾਂਗੇ ਗੱਦੀ। ਤੇ ਇਹ ਵੀ ਇਹਨਾਂ ਨੇ ਸਾਨੂੰ ਦੱਸਿਆ ਵੀ ਧਨੌਲਾ ਮੰਡੀ ਦੇ ਵਿੱਚ ਜਿਹੜੇ ਪੰਜ ਛੇ ਬਾਬਿਆਂ ਦੇ ਨੇ, ਇਹਨਾਂ ਨੇ ਨਾਮ ਹੀ ਗਿਣਾਏ ਆ ਜੋ ਪਹਿਲਾਂ ਮੈਂ ਦੱਸ ਚੁੱਕਿਆ। ਉਹ ਬਾਬਿਆਂ ਨੂੰ ਵੀ ਬੇਨਤੀ ਆ ਵੀ ਥੋੜਾ ਜਿਹਾ ਸੁਧਰ ਜਾਓ, ਧਰਮ ਦੀ ਆੜ ਵਿੱਚ ਪਖੰਡਵਾਦ ਨਾ ਕਰੋ, ਕਿਉਂਕਿ ਨਹੀਂ ਤੁਹਾਡੇ ਸ਼ਨੀ ਗ੍ਰਹਿ ਸ਼ੁਰੂ ਹੋ ਗਏ ਭਾਈ।
ਇਹ ਮੰਨਿਆ ਹੁਣ ਇਹਨੇ ਵੀ ਇਹ ਪਖੰਡ ਸੀਗਾ ਸਾਰਾ, ਮੰਨ ਚੁੱਕੇ।
ਬਿਲਕੁਲ ਜੀ, ਤੁਹਾਡੇ ਰੂਬਰੂ ਹੈ, ਤੁਸੀਂ ਚੈਨਲ ਵਾਲੇ ਖੜੇ ਹੋ, ਤੁਹਾਡੇ ਰੂਬਰੂ ਹੋ ਕੇ ਸਾਰਾ ਕੁਝ ਉਹ ਚੀਜ਼ ਦਾ ਸਵਾਲ ਦਾ ਜਵਾਬ ਹੀ ਨਹੀਂ ਦੇ ਰਿਹਾ। ਉਹ ਕਹਿੰਦਾ ਜੀ ਸਿਰਫ ਮੈਂ ਹੀ ਆ ਇਕੱਲਾ, ਮੈਂ ਹੀ ਆ ਵੀ ਮੇਰੇ 'ਚ ਹੀ ਪੀਰ ਆ, ਮੇਰੇ 'ਚ ਹੀ ਦੇਵਤਾ, ਮੇਰੇ 'ਚ ਹੀ ਕਾਲੀ ਮਾਂ। ਠੀਕ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਹੈਗੇ ਆ ਫੜੇ ਜਾਣਗੇ ਜਿਹੜੇ ਬਾਬੇ।
ਵੇਖੋ ਜੀ, ਉਹਦੇ ਵਿੱਚ ਮੈਂ ਬੇਨਤੀ ਕਰ ਚੁੱਕਿਆ ਵੀ ਧਨੌਲਾ ਮੰਡੀ 'ਚ ਅਸੀਂ ਗੁਰੂ ਕੀਆਂ ਲਾਡਲੀਆਂ ਫੌਜਾਂ ਤੇ ਆਪ ਜੀ ਨੂੰ ਵੀ ਬੇਨਤੀ ਕਰਦੇ ਹਾਂ, ਹੋਰ ਵੀ ਸੰਘਰਸ਼ ਜਥੇਬੰਦੀਆਂ ਵੀ ਜਿਹੜੇ ਲੋਕ ਇਦਾਂ ਧਰਮ ਦੀ ਆੜ ਵਿੱਚ ਪਖੰਡ ਕਰ ਰਹੇ ਆ, ਪਖੰਡ ਨੂੰ ਬੜਾਵਾ ਦੇ ਰਹੇ ਆ, ਉਹਨਾਂ ਲੋਕਾਂ ਦੀ ਸ਼ਿਕਾਇਤ ਸਾਡੇ ਕੋਲ ਭੇਜੋ।
ਅੱਜ ਚੇਤਾਵਨੀ ਕੀ ਆ ਉਹਨਾਂ ਨੂੰ?
ਤੁਹਾਡੇ ਲੋਕਾਂ ਦੀ ਸ਼ਕਤੀ ਦੀ ਲੋੜ ਆ, ਸਾਡੇ ਨਾਲ ਤੁਰੋ, ਆਪਾਂ ਪਖੰਡ ਨੂੰ ਖਤਮ ਕਰਨਾ ਹੈ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਨਮਨ ਹੁੰਨੇ ਆ, ਸਾਡੇ ਅਤੀ ਸਤਿਕਾਰਯੋਗ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਸੇ ਤਰ੍ਹਾਂ ਹਿੰਦੂ ਧਰਮ ਦੇ ਜਿਹੜੇ ਇਸ਼ਟ ਨੇ ਉਹ ਵੀ ਸਤਿਕਾਰਯੋਗ ਨੇ, ਮੁਸਲਮ ਧਰਮ ਦੇ ਇਸ਼ਟ ਉਹ ਵੀ ਸਤਿਕਾਰਯੋਗ ਨੇ, ਈਸਾਈ ਧਰਮ ਦੇ ਇਸ਼ਟ ਉਹ ਵੀ ਸਤਿਕਾਰਯੋਗ ਨੇ, ਪਰ ਉਹਨਾਂ ਦੇ ਧਰਮ ਦੀ ਆੜ ਵਿੱਚ ਆ ਜਿਹੜੇ ਚਰਚ ਵਾਲੇ ਲੋਕ ਆ ਨਾ, ਇਹ ਵੀ ਹੱਥ ਜਾ ਲਾ ਕੇ ਬੀਬੀਆਂ ਬੜੀਆਂ ਤੜਫਦੀਆਂ ਮੱਛੀ ਵਾਂਗੂ, ਵਾਰੀ ਇਹਨਾਂ ਦੀ ਵੀ ਆਈ ਲੋ, ਵਾਰੀ ਇਹਨਾਂ ਦੀ ਵੀ ਆਉਣੀ ਹੈ। ਧਰਮ ਕੋਈ ਨਹੀਂ ਮਾੜਾ, ਧਰਮ ਦੀ ਆੜ ਵਿੱਚ ਪਖੰਡ ਕਰ ਰਹੇ ਆ, ਇਹ ਮਾੜੇ ਨੇ, ਇਹ ਮਾੜੇ ਰਹਿਣ ਨਹੀਂ ਦੇਣੇ, ਇਹਨਾਂ ਦੀ ਸਫਾਈ ਕਰਾਂਗੇ। ਜਿਹੜੇ ਚੰਗੇ ਸਾਧੂ ਲੋਕ ਨੇ, ਚੰਗੇ ਫਕੀਰ ਲੋਕ ਨੇ, ਕਮਾਈ ਵਾਲੀਆਂ ਰੂਹਾਂ, ਉਹਨਾਂ ਨੂੰ ਮੇਰੀ ਬੇਨਤੀ ਹੈ ਸਾਡਾ ਸਾਥ ਦਿਓ। ਇਹੋ ਜਿਹੇ ਊਤ ਪਤਾਂਗ ਪਖੰਡ ਕਰਨ ਵਾਲੇ ਲੋਕਾਂ ਨੂੰ ਆਪਾਂ ਪੰਜਾਬ ਚੋਂ ਮੁਕਤ ਕਰਾਈਏ, ਤੇ ਇਹ ਬੇਨਤੀ ਹੈ ਤੁਹਾਡੇ ਚਰਨਾਂ 'ਚ, ਬਸ ਇੰਨੀ ਬੇਨਤੀ।
ਅੱਜ ਇਹਨੇ ਬੰਦ ਕਰਨ ਦਾ ਕਰ
ਨਹੀਂ ਬੰਦ ਕਰ ਲਿਆ ਜੀ, ਇਹਦੀ ਮਾਂ ਨੇ ਵੀ ਕਹਿਤਾ ਇਹਦੇ।
ਚਲੋ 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 ਚਲੋ।
ਆ ਜਾਓ ਮਾੜੇ ਅੱਗੇ ਆ ਕੇ।
ਅਸੀਂ ਅਸੀਂ ਅੱਜ ਨਹੀਂ ਘੰਟੇ ਨੂੰ ਤੈਨੂੰ ਸਾਬਤ, ਇੱਥੇ ਨਹੀਂ ਤੈਨੂੰ ਥਾਣੇ ਲਈ ਆ ਕੇ ਮਤਲਬ ਪਖੰਡ ਅਸੀਂ ਸਾਬਤ ਕਰਾਵਾਂਗੇ। ਬਈ ਇਹ ਗੈਰ ਕਾਨੂੰਨੀ ਹੈ।
ਇੱਕ ਮਿੰਟ, ਇੱਕ ਮਿੰਟ, ਉਹ ਵੀਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਸੀਂ ਕਹਿੰਦਾ ਹੀ ਤੁਸੀਂ ਆ ਗਏ ਹੀ ਮੇਰੇ ਕੋਲ, ਉਹ ਚੁੱਪ ਕਰ ਯਾਰ, ਇੱਕ ਮਿੰਟ, ਇੱਕ ਮਿੰਟ,
ਹਾਂ, ਕਿ ਅਸੀਂ ਥਾਣੇ ਗਏ ਨਹੀਂ। ਇੱਥੇ ਇੱਥੇ ਸੀਆਈਡੀ, ਇੱਥੇ ਇੱਥੇ ਸੀਆਈਡੀ ਇੰਟੈਲੀਜੈਂਸੀ ਵਾਲੇ, ਇੱਥੇ ਇੰਟੈਲੀਜੈਂਸੀ ਵਾਲੇ ਵੀਰ ਆਏ ਹੋਏ ਨੇ ਤੇ ਸੀਆਈਡੀ ਵਾਲੇ ਆਏ ਹੋਏ ਨੇ।
ਇੱਕ ਮਿੰਟ ਸੁਣ, ਇੱਕ ਮਿੰਟ ਸੁਣ, ਇੱਕ ਮਿੰਟ, ਇੱਕ ਮਿੰਟ ਵੀਰ, ਵੀਰ ਤੂੰ ਸਾਡਾ ਭਰਾ ਵਾ।
ਤੁਸੀਂ ਉਹਨਾਂ ਤੋਂ ਪੁਲਿਸ ਮੁਲਾਜ਼ਮਾਂ ਤੋਂ ਪੁੱਛ ਕੇ ਦੇਖ ਲਓ ਤੇਰਾ ਇਹ ਤੰਤ। ਹਾਂ।
ਵੇਖੋ ਸਿਰ ਘੁਮਾਉਣਾ, ਮੈਂ ਕਈ ਬਾਬੇ ਫੜੇ ਆ, ਉਹ ਨਾ ਜਦੋਂ ਸਾਹਮੋ ਸਾਹਮਣੇ ਹੁੰਦੇ ਨਾ, ਉਹ ਕਹਿੰਦਾ ਜੀ ਸਿਰ ਲੋਰ 'ਚ ਹੀ ਘੁੰਮਦਾ, ਉਦੋਂ ਬਾਬਾ ਨਹੀਂ ਕੋਈ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ। ਠੀਕ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਵੇਖ, ਤੇਰੀਆਂ ਵੀਡੀਓ ਵਾਇਰਲ ਹੋਈਆਂ।
ਸਹੀ ਗੱਲ ਹੈ ਜੀ, ਕੋਈ ਸ਼ੱਕ ਨਹੀਂ।
ਤੂੰ ਨਾ ਕਿਸੇ ਚੀਜ਼ ਨੂੰ ਪੁੱਛਦਾ, ਚੀਜ਼ ਕੋਈ ਵੀ ਨਹੀਂ ਹੁੰਦੀ।
ਠੀਕ ਹੈ ਜੀ। ਨਹੀਂ ਜੀ।
ਠੀਕ ਹੈ, ਤੇ ਇਸ ਕਰਕੇ ਨਾ ਇਸ ਚੀਜ਼ ਨੂੰ ਵੀਰ ਮੰਨ ਲਾ।
ਆਪਾਂ ਹੀ ਮੰਨ
ਇੱਕ ਮਿੰਟ, ਨਹੀਂ ਨਹੀਂ ਵੀ ਇੱਕ ਮਿੰਟ, ਵੀ ਭੂਤ ਪ੍ਰੇਤ ਕਿਸੇ ਚ ਜਾਂ ਵਹਿਮ ਭਰਮ, ਇਹ ਪਖੰਡ ਹੈ।
ਆਪਾਂ ਦੇਖੋ ਜੀ, ਆਪਾਂ ਨਾ ਦਾ ਵਹਿਮ ਭਰਮ ਪਾਈ ਕਿਸੇ ਨੂੰ ਜੀ, ਠੀਕ ਹੈ ਜੀ ਗੱਲ, ਨਾ ਆਪਾਂ ਪਖੰਡ ਚ ਪਾਈਏ।
ਇੱਕ ਇੱਕ ਤੇਰੀਆਂ ਹੋਰ ਆ ਜਿਹੜੀਆਂ ਵੀਡੀਓ ਅਪਲੋਡ ਹੋਈਆਂ, ਵੀਡੀਓ ਅਪਲੋਡ ਹੋਈਆਂ, ਉਹ ਸਾਰੀਆਂ ਲਾਉਣੀਆਂ।
ਆਪਾਂ ਅੱਜ ਤੋਂ ਬਾਅਦ ਜੀ ਉਹ ਕੋਈ ਨਹੀਂ, ਸ਼ੂਟਿੰਗ ਤੇ ਗਿਆ ਜੀ ਬੰਦਾ ਜੀ ਕਾਲਾ ਜੀ। ਮੈਂ ਉਦੋਂ ਵੀ ਗਿਆ ਸੀ, ਅੰਮ੍ਰਿਤਸਰ ਤੋਂ ਮੈਨੂੰ ਫੋਨ ਆਇਆ ਸੀ ਗੱਗੀ, ਮੇਰੀ ਗੱਲ ਸੁਣ, ਮੈਂ ਉਹਨੂੰ ਕਿਹਾ ਸੀ ਮੈਂ ਵੀਡੀਓ ਲਾ ਦੇ, ਉਹ ਸ਼ੂਟਿੰਗ ਕਰਨ ਗਿਆ ਹੋਇਆ, ਉਹ ਕਹਿੰਦਾ ਕੋਈ ਗੱਲ
ਬੱਲਵਾ ਦੀ ਮੇਰਾ ਵੀ। ਨਹੀਂ ਯਾਰ, ਵੀਡੀਓ ਇਹ ਤਾਂ ਹੁਣ ਤੂੰ ਕਹਿ ਰਿਹਾ, ਪਹਿਲਾਂ ਤੂੰ ਚੜਵਾਈਆਂ ਕਿਉਂ? ਉਹ ਤਾਂ ਹੁਣ ਲਵਾਏਗਾ।
ਚਲੋ ਸਾਨੂੰ ਨਹੀਂ ਸੀ ਪਤਾ
ਜੀ, ਵੀਡੀਓ ਲਾ ਦੇ, ਠੀਕ ਹੈ, ਪਖੰਡ ਬੰਦ ਕਰ ਦੇ।
ਠੀਕ ਹੈ ਗੱਲ। ਠੀਕ ਹੈ।
ਸੁਣ, ਠੀਕ ਹੈ, ਆਪਦੀ ਜੋਤ ਲਾਉਣੀ ਹੈ ਘਰੇ ਲਾਓ, ਸਾਨੂੰ ਕੋਈ ਇਤਰਾਜ਼ ਨਹੀਂ। ਜੇ ਤੇਰੇ ਘਰੇ ਸੰਗਤ ਆ ਗਈ, ਸੰਗਤ ਗੁੰਮਰਾਹ ਕਿਸੇ ਨੂੰ ਕੀਤਾ ਸੱਜਣਾ ਹੀ ਟੰਗ ਦਾਂਗੇ।
ਭੇਜੋ ਜੀ, ਲਓ ਜੀ, ਸੰਗਤ ਨੂੰ ਇਹ ਬੇਨਤੀ ਕਰ ਦਿਓ ਵੀ ਅੱਜ ਤੋਂ ਬਾਅਦ
ਕਹਿ ਰਹੇ ਪਖੰਡ ਕਰਦੇ ਨੇ।
ਕਿਹਦਾ ਨਾਂ ਲੈਂਦੇ ਸੀ ਤੁਸੀਂ ਹੁਣੇ? ਕਿਹਦਾ ਨਾਂ ਲੈਂਦੇ ਸੀ?
ਆ ਤੁਸੀਂ ਬੰਦ ਕਰਾਉਣਾ।
ਕਿਹਦਾ ਨਾਂ ਲੈਂਦੇ ਸੀ ਤੁਸੀਂ ਹੁਣੇ?
ਤੁਸੀਂ ਬੰਦਾ ਪਰ ਮੈਂ ਜਿਹੜਾ ਹੋਰ
ਨਾਂ ਕਿਹਦਾ ਲੈਂਦਾ ਸੀ ਤੁਸੀਂ? ਨਾਂ ਕਿਹਦਾ ਲੈਂਦੇ ਸੀ? ਨਾਂ ਕਿਹਦਾ ਲੈਂਦੇ ਸੀ ਤੁਸੀਂ ਹੁਣੇ? ਕਿਹੜੇ ਕਿਹੜੇ ਬਾਬੇ ਹੋਰ
ਬਾਬੇ ਨੇ ਧਨੌਲੇ ਚ
ਹੋਰ ਕਿਹੜੇ ਕਿਹੜੇ ਬਾਬੇ ਨੇ? ਖੜ ਜੋ, ਹੋਰ ਬਾਬੇ ਪੁੱਛੋ ਕਿਹੜੇ ਕਿਹੜੇ ਨੇ।
ਬਾਬੇ ਹੁਣ ਤੈਨੂੰ ਕਿਹੜਾ ਪਤਾ ਨਹੀਂ।
ਦੱਸ ਦੇ ਤੂੰ, ਹੋ ਸਕੇ ਸਾਡੇ ਨਾਮ ਨਾ ਯਾਦ ਹੋਵੇ। ਆ ਜਾਓ ਵੀਰੇ।
ਦੇਖ, ਮੈਂ ਬੰਨ੍ਹਿਆ ਹੱਥ, ਜਿੰਨੇ ਧਨੌਲੇ ਚ ਬਾਬੇ ਨੇ।
ਬਾਬਾ
ਇੱਕ ਮਿੰਟ ਜੀ, ਚੁੱਪ।
ਖੜ ਜਾਓ। ਜਿੰਨੇ ਧਨੌਲੇ ਚ ਬਾਬੇ ਨੇ, ਅਸੀਂ ਗੱਡੀ ਹੁਣੀ ਬੰਦ ਕਰਦੇ ਹਾਂ, ਸਭ ਦੀਆਂ ਗੱਡੀਆਂ ਬੰਦ ਕਰੋ। ਅਸੀਂ ਬਾਬਾ ਜੇ ਅੱਜ ਤੋਂ ਸਾਡੇ ਘਰੇ ਕੋਈ ਬੰਦਾ ਦੇਖ ਲਿਆ, ਛਿੱਤਰ ਛੋਡੇ ਸਿਰ ਛੱਡ।
ਨਾਲ ਚੱਲੋਗੇ ਸਾਡੇ ਬੰਦ ਕਰਾਉਣ?
ਅਸੀਂ ਕਿਉਂ ਜਾਵਾਂਗੇ?
ਇੱਕ ਮਿੰਟ, ਉਹ ਯਾਰ ਫਿਰ ਇਹ ਕਹਿਣਾ ਸੌਖਾ ਹੈ?
ਨਹੀਂ ਖੜਦਾ। ਨਹੀਂ, ਮੇਰੀ ਗੱਲ ਸੁਣ ਬਾਬਾ ਜੀ।
ਹੁਣ ਤੇਰੀ ਵਾਰੀ ਆਈ ਆ, ਤੂੰ ਭੜਕੀ ਜਾਂਦਾ। ਇੱਕ ਮਿੰਟ, ਮੈਂ ਤੈਨੂੰ ਕਹੀ ਜਾਂਦਾ ਵੀ ਕੋਈ ਨਹੀਂ, ਸ਼ਾਂਤਮਈ ਤਰੀਕੇ ਨਾਲ ਅਸੀਂ ਦੂਜੇ ਦੇ ਜਾਵਾਂਗੇ।
ਖੜ ਜਾਓ ਬਾਬਾ ਜੀ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ।
ਬੀਬੀ ਗੱਲ ਸੁਣੋ ਇੱਕ ਮਿੰਟ ਯਾਰ, ਇੱਕ ਮਿੰਟ ਬੀਬੀ, ਹੁਣ ਤੂੰ ਇਹ ਗੱਲ ਆਪਦੀ ਅਹ, ਮਤਲਬ ਹੱਥ ਜੋੜ ਕੇ ਬੇਨਤੀ ਕੀਤੀ ਵੀ ਅਸੀਂ ਕਦੇ ਨਹੀਂ ਲਾਉਂਦੇ।
ਹਾਂ।
ਵੇਖੋ, ਪਖੰਡ ਨੂੰ ਬੰਦ ਕਰਦੇ ਹੋ।
ਠੀਕ ਆ ਜੀ।
ਸਾਡੀ ਬੇਨਤੀ ਹੈ, ਤੂੰ ਸਾਡੀ ਮਾਂ ਵਾ।
ਠੀਕ ਹੈ।
ਵੇਖੋ, ਇੱਕ ਇੱਕ ਗਿਆਰਾਂ ਹੁੰਦੇ ਆ।
ਹਾਂ।
ਜੇ ਮੇਰੀ ਮਾਂ ਤੂੰ ਆਪਦੇ ਘਰ ਵਾਪਸ ਆ ਕੇ ਨਾ ਪਖੰਡ ਤੋਂ ਮੁਕਤ ਹੋ ਕੇ, ਤੇਰਾ ਪੁੱਤ, ਤੂੰ ਵੀ ਬੇਟਾ, ਇਹ ਵੀ ਤੇਰਾ ਪੁੱਤ ਹੈ, ਇਹ ਤੁਹਾਡੇ ਹਸਬੈਂਡ ਨੇ। ਅੱਛਾ, ਤੁਸੀਂ ਸਾਡੇ ਮਾਂ-ਬਾਪ ਹੋ। ਜੇ ਤੁਸੀਂ ਰਲ ਮਿਲ ਕੇ ਪਖੰਡ ਨੂੰ ਬੰਦ ਅੱਜ ਕਰੋਗੇ ਨਾ, ਸਾਡੇ ਨਾਲ ਤੁਰੋ, ਅਸੀਂ ਤੁਹਾਡੇ ਨਾਲ ਤੁਰਾਂਗੇ।
ਹਾਂ।
ਮੈਂ ਮੇਰਾ ਵਾਅਦਾ, ਮੈਂ ਫਰੀਦਕੋਟ ਤੋਂ ਆਇਆ।
ਆ ਸਾਰਿਆਂ ਦਾ ਪਤਾ ਬਾਈ।
ਮੈਂ ਬੀਬੀ ਜੀ, ਮੈਂ ਫਰੀਦਕੋਟ ਤੋਂ ਆਇਆ।
ਬਿਲਕੁਲ ਪਤਾ। ਬਿਲਕੁਲ ਪਤਾ, ਕੱਲੇ ਕੱਲੇ ਬਾਰੇ ਪਤਾ, ਤੇਰਾ ਗੁਆਂਢੀ ਬਾਰੇ ਵੀ ਪਤਾ, ਉਹ ਵੀ ਕਹਿ ਕੇ ਜਾਵਾਂਗੇ, ਕਹਿ ਕੇ ਜਾਵਾਂਗੇ।
ਬੀਬੀ ਜੀ, ਜਿਹੜਾ ਜਿਹੜਾ
ਸਹੀ ਹੈ।
ਉਹਦੀ ਗੱਦੀ ਤੇ ਤੁਸੀਂ ਵੀਡੀਓ ਪਾਈ ਸੀ, ਉਹ ਬੰਦ ਕਰਾ ਕੇ ਜਾਵਾਂਗੇ। ਸਾਡਾ ਕਿਸੇ ਨਾਲ ਕੋਈ ਪਿਆਰ ਨਹੀਂ, ਮੁਹੱਬਤ ਨਹੀਂ, ਕਿਸੇ ਨਾਲ ਦੁਸ਼ਮਣੀ ਨਹੀਂ।
ਸਾਡਾ ਕਿਹੜਾ ਹੈਗਾ
ਪਰ ਜਿਹੜੀ ਗੱਲ ਉਦਣ ਹੋਈ, ਉਸ ਗੱਲ ਦਾ
ਸਾਡੇ ਪਿੰਡ ਚ
ਇੱਕ ਮਿੰਟ ਜੀ, ਵਾਹਿਗੁਰੂ ਜੀ, ਬੀਬੀ ਬੀਬੀ ਇੱਕ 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 ਤੁਹਾਡੇ ਪੰਕਜ ਪੰਕਜ
ਤੁਸੀਂ
ਸਾਡੇ ਸਾਡੇ ਤੇ ਬੰਦਾ ਹੋ ਗਿਆ, ਤੁਸੀਂ ਜੋ ਮਰਜ਼ੀ
ਉਹ ਸੁਣ। ਸੁਣ ਸੁਣ,
ਇਹ ਮੰਨੋ ਵੀ ਪਖੰਡ ਸੀਗਾ।
ਇਹ ਤਾਂ ਯਾਰ ਪਖੰਡ ਕਰਕੇ ਇਹਨਾਂ ਨੇ ਕਿਹਾ ਵੀ ਬੰਦ ਕਰਾਂਗੇ।
ਮੰਨੋ।
ਜਾਂ ਪੁੱਛ ਕੱਢੋ ਸਾਡੀ।
ਸੁਣੋ, ਪੰਕਜ ਗੌਤਮ ਹੈਗਾ ਨਾ?
ਹਾਂ
ਹੈਗਾ ਜੀ, ਹੈਗਾ।
ਉਹਨੂੰ ਵੀ ਮੇਰੀ ਚੇਤਾਵਨੀ ਹੈ। ਹਿੰਦੀ ਬਾਬਾ ਵੀ ਹੈਗਾ,
ਹੈਗਾ ਜੀ।
ਬੂਟਾ ਬਾਬਾ ਵੀ ਹੈਗਾ, ਇੱਕ ਜਗਸੀਰ ਹੈ ਨਾ ਕਿ ਜਸਵੀਰ ਹੈ, ਜਗਸੀਰ ਸਿੰਘ ਮਿੱਠੂ ਵੀ ਹੈਗਾ। ਸੁਣ, ਲਿਸਟ ਹੈਗੀ ਆ ਦੋ ਸੌ ਸੱਠ ਬਾਬਿਆਂ ਦੀ।
ਇੱਕ ਸਿਕੰਦਰ ਬਾਬਾ। ਸਾਰੇ ਲਿਸਟ ਆ ਡੈਰੀ ਤੇ, ਮੈਂ ਨੋਟ ਕਰਨ ਲਈ ਤੁਹਾਡੇ ਕੋਲੇ ਇੱਕ ਸੌ ਪੰਦਰਵੀਂ ਵਾਰ ਆਇਆ ਸੀ, ਡੈਰੀ ਤੇ ਨੰਬਰ ਲਿਖਿਆ ਹੋਇਆ।
ਲਿਸਟ ਹੈ ਇੱਕ ਸੌ ਸੱਠ ਬਾਬਿਆਂ ਦੀ ਕੱਲੇ ਧਨੌ ਦੋ ਸੌ ਸੱਠ ਬਾਬਿਆਂ ਦੀ ਕੱਲੇ ਧਨੌਲਾ ਮੰਡੀ 'ਚ, ਠੀਕ ਹੈ। ਇਹਨਾਂ ਨੇ ਇੰਨਾ ਕਹਿਰ ਮਚਾਇਆ, ਇਹ ਕਈ ਤਾਂ ਵਿੱਚੋਂ ਜਨਾਨੇ ਬਣੇ ਬੈਠੇ ਆ, ਠੀਕ ਹੈ। ਮਹੰਤ ਲੋਕ ਬਣ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਠੀਕ ਹੈ। ਉੱਥੇ ਕੁੜੀਆਂ ਬੁੜੀਆਂ ਨੂੰ ਦਿੰਦੇ ਥਾਪੀਆਂ ਤੇ ਉਹਨਾਂ ਨਾਲ ਖਿਚਵਾਉਂਦੇ ਆ ਫੋਟੋਆਂ। ਮੇਰੀ ਸਾਰੇ ਬਾਬਿਆਂ ਨੂੰ ਬੇਨਤੀ ਹੈ, ਇੱਕ ਇੱਥੇ ਤੁਹਾਡੇ ਧਨੌਲਾ ਮੰਡੀ ਡੀਐਸਪੀ ਵੀ ਹੈ, ਉਹ ਔਨ ਔਨ ਡਿਊਟੀ ਹੈ, ਠੀਕ ਹੈ। ਉਹਦੇ ਵਿੱਚ ਵੱਡੇ ਵੱਡੇ ਅਧਿਕਾਰੀ ਉਹਨੂੰ ਪ੍ਰਮੋਟ ਕਰ ਰਹੇ ਆ। ਸੁਣਨ ਵਿੱਚ ਆਇਆ ਵੀ ਕੋਈ ਪੁਲਿਸ ਆਫੀਸਰ ਵੀ ਉੱਥੇ ਆਉਂਦੇ ਆ, ਕਿਸ ਮਕਸਦ ਲਈ ਆਉਂਦੇ ਆ ਉਹ। ਅਸੀਂ ਇੱਥੇ ਧਨੌਲਾ ਮੰਡੀ ਅੱਜ ਸਾਡੇ ਬਹੁਤ ਸਾਰੇ ਜਥੇਬੰਦੀਆਂ ਦੇ ਨੁਮਾਇੰਦੇ, ਮੈਂ ਉਹਨਾਂ ਦੀ ਹੁਣ ਤੂੰ ਗੱਲ ਕਰ ਲੈ ਜਾਂ ਮੈਨੂੰ ਕਰ ਲੈ।
ਚਲੋ ਬਾਬਾ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ।
ਮੈਂ ਡਿਊਟੀ ਲਾ ਰਿਹਾ, ਸਾਨੂੰ ਪੁਖਤਾ ਸਬੂਤ ਮਿਲਣ ਤੇ ਉਹਨਾਂ ਤੇ ਵੀ ਕਾਰਵਾਈ ਹੋਵੇਗੀ ਜਾਂ ਉਹ ਆਪਦਾ ਠੱਗ ਠਾਕਾ ਪਹਿਲਾਂ ਹੀ ਬੰਦ ਕਰ ਦੇਣ, ਠੀਕ ਹੈ। ਮੈਂ ਮਾਨਯੋਗ ਐਸਐਸਪੀ ਭਗਵੰਤ ਮਾਨ ਸਾਹਿਬ ਜਿਹੜੇ ਸਾਡੇ ਸੀਐਮ ਹੈ, ਉਹਨਾਂ ਦਾ ਸੰਗਰੂਰ ਸ਼ਹਿਰ ਨਾਲ ਹੈ। ਮੈਂ ਕਹਿੰਦਾ ਵੀ ਇੱਕ ਔਨ ਡਿਊਟੀ ਡੀਐਸਪੀ ਹੋਵੇ। ਏਐਸਆਈ ਸੀ ਜਦੋਂ ਬੰਦਾ, ਉਹਨੇ ਚੌਂਕੀ ਲਾਉਣੀ ਸ਼ੁਰੂ ਕਰਤੀ। ਚੌਂਕੀ ਲਾਵੇ, ਜੋਤ ਅਗਰਬੱਤੀ ਲਾਵੇ, ਸੇਵਾ ਕਰੇ, ਸਾਨੂੰ ਲੈਣਾ ਦੇਣਾ ਨਹੀਂ। ਕਿਸੇ ਵੀ ਧਰਮ ਨੂੰ ਕੋਈ ਵੀ ਮੰਨ ਸਕਦਾ ਹੈ, ਪਰ ਧਰਮ ਦੀ ਆੜ ਵਿੱਚ ਜਿਹੜੇ ਉਹ ਪਖੰਡ ਕਰਦੇ ਆ, ਆਪਣੇ ਆਪ ਨੂੰ ਉਹ ਖੁਦ ਹੀ ਸ਼ਿਵਜੀ ਭਗਵਾਨ ਜਿਹੜਾ ਹੈਗਾ ਪੰਕਜ ਗੌਤਮ ਦੱਸਦਾ ਵੀ ਮੈਂ ਮੇਰੇ ਅੰਦਰ ਸ਼ਿਵਜੀ ਭਗਵਾਨ ਪੈਦਾ ਹੁੰਦਾ। ਤੇ ਇੱਕ ਹਿੰਦੀ ਹੈ, ਉਹ ਵੀ ਸਿਰ ਬੜਾ ਘੁਮਾਉਂਦਾ ਹੈ, ਜਿਵੇਂ ਚਾਬੀ ਦੇ ਕੇ ਛੱਡੇ ਹੁੰਦੇ ਆ। ਇਹ ਸਾਰਿਆਂ ਨੂੰ ਮੇਰੀ ਵਾਰਨਿੰਗ ਹੈ। ਅਸੀਂ ਧਨੌਲਾ ਮੰਡੀ 'ਚ ਦੋ ਸੌ ਸੱਠ ਬੰਦੇ ਆ ਤੇ ਸਾਰੇ ਪੰਜਾਬ 'ਚ ਮੈਂ ਇੱਕ ਦਿਨ ਜੋੜਿਆ ਵੀ ਮੈਨੂੰ ਲੱਗਦਾ ਵੀ ਡੇਢ ਲੱਖ ਬਾਬਾ ਬੈਠਾ ਹੈ। ਤੇ ਕਈ ਬਾਬੇ ਇਹੋ ਜਿਹੇ ਆ ਜਿਨ੍ਹਾਂ ਦੀਆਂ ਘਰ ਵਾਲੀਆਂ ਮੰਜੇ ਤੇ ਪਈਆਂ ਹੁੰਦੀਆਂ ਤੇ ਘਰੋਂ ਕਈਆਂ ਦੀਆਂ ਭੱਜੀਆਂ ਹੁੰਦੀਆਂ ਤੇ ਲੋਕਾਂ ਦੀਆਂ ਵਸਾਉਂਦੇ ਆ। ਲੋਕ ਸਿਆਣੇ ਬਣੋ। ਅੱਜ ਅਸੀਂ ਇੱਥੇ ਜਸਵੀਰ ਕੋਲੇ ਆਏ ਆ,
ਜਗਸੀਰ,
ਧਨੌਲਾ ਮੰਡੀ, ਇੱਥੇ ਜਸ ਹੈ ਜਗਸੀਰ ਬਾਬਾ,
ਜਸਵੀਰ, ਜਸਵੀਰ ਦਾਸ,
ਜਸਵੀਰ ਦਾਸ। ਇਹਦੇ ਇੱਥੇ ਬੰਦੇ ਬੈਠੇ ਆ ਦਾੜੀਆਂ ਵਾਲੇ ਗੁਰਸਿੱਖ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਗੁਰਸਿੱਖ ਸੰਗਤਾਂ ਨੂੰ ਵੀ ਤੁਸੀਂ ਨਾ ਥੋੜਾ ਜਿਹਾ ਸੁਚੇਤ ਹੋ ਜਾਓ। ਜਿਹੜੇ ਅੰਮ੍ਰਿਤਧਾਰੀ ਸਿੱਖ ਬੀਬੀਆਂ ਭੈਣਾਂ ਜੇ ਦੁਖੀ ਹੋ ਤੇ ਜੇ ਇਹਨਾਂ ਕੋਲੇ ਜਾਣਾ ਤਾਂ ਗਾਤਰਾ ਸਾਹਿਬ ਕਕਾਰ ਲਾ ਕੇ ਜਾਇਓ, ਤੇ ਜੇ ਤੁਸੀਂ ਗੁਰੂ ਵਾਲੇ ਹੋ ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਜਾਓ, ਜਿੱਥੋਂ ਮੁਰਦਿਆਂ ਵਿੱਚ ਵੀ ਜਾਨ ਪੈਂਦੀ ਹੈ। ਅਰਦਾਸ ਕਰੋ, ਤੁਹਾਡੇ ਦੁੱਖ ਮਹਾਰਾਜ ਆਪ ਨਿਵਾਰੂਗਾ। ਤੇ ਜੇ ਅੰਮ੍ਰਿਤ ਛਕ ਕੇ ਤੁਹਾਡੇ ਜਿਹੜੇ ਗਾਤਰੇ ਪਾਏ ਹੋਏ ਅਸੀਂ ਇਹਨਾਂ ਸਾਧਾਂ ਦੇ ਪਖੰਡੀਆਂ ਦੇ ਡੇਰਿਆਂ ਵਿੱਚ ਵੇਖ ਲਏ ਤੇ ਸਾਡੇ ਤੋਂ ਬੁਰਾ ਨਹੀਂ ਹੋਣਾ। ਬੇਨਤੀ ਆ ਸਾਰੇ ਪੰਜਾਬ ਦੇ ਵਿੱਚ ਸਾਰੇ ਨੌਜਵਾਨ ਯੂਥ, ਸਾਰੀਆਂ ਸਿੱਖ ਸੰਗਤਾਂ, ਸਾਰੇ ਸਿਆਣੇ ਲੋਕ ਹੈ। ਕਈ ਕਈ ਬੀਬੀਆਂ ਘਰੋਂ ਚੋਰੀ ਪੈਸਾ ਲਿਆਉਂਦੀਆਂ ਇਹਨਾਂ ਬਾਬਿਆਂ ਕੋਲੇ। ਇਹ ਵੀ ਹੈ, ਇਹ ਵੀਰਵਾਰ ਬੁਲਾਉਂਦਾ ਸੰਗਤ ਨੂੰ ਤੇ ਐਤਵਾਰ ਨੂੰ ਫਿਰ ਗੱਲਬਾਤ ਹੁੰਦੀ ਹੈ ਸਾਰੀ ਵੀ ਕੋਈ ਢਾਲਾ ਕਿਵੇਂ ਲੈਣਾ, ਪੈਸੇ ਕਿੰਨੇ ਦੇਣੇ ਆ। ਉਹ ਜਦੋਂ ਘਰੋਂ ਚੋਰੀ ਬੀਬੀਆਂ ਪੈਸੇ ਕਰਦੀਆਂ, ਫਿਰ ਉਹ ਉਹਦੇ ਘਰ ਵਾਲੇ ਉਹਨਾਂ ਦੇ ਚਾੜਦੇ ਫੈਂਟੀ, ਤੇ ਫਿਰ ਘਰਾਂ 'ਚ ਕਲੇਸ਼ ਪੈਂਦੇ ਆ। ਫਿਰ ਸਾਡੇ ਵਰਗਿਆਂ ਕੋਲੇ ਫੋਨ ਆਉਂਦੇ ਆ ਵੀ ਸਾਡੇ ਘਰੇ ਜੀ ਸਾਡੇ ਕਲੇਸ਼ ਪੈ ਗਿਆ, ਸਾਡੇ ਬੱਚੇ ਘਰਾਂ 'ਚੋਂ ਰੁੱਸ ਕੇ ਤੁਰ ਗਏ।
ਤੁਸੀਂ ਆਪਣਾ ਹਿੰਦੂ ਬਾਬੂ ਜੀ ਬਾਬਾ ਜੀ, ਇੱਕ ਬੰਦਾ ਵੀ ਕਹਦੇ ਕੋਈ ਚੋਰੀਆਂ ਆਈਆਂ।
ਇੱਕ ਮਿੰਟ ਸੁਣ ਯਾਰ, ਮੈਂ ਸਾਰੇ ਬਾਬਿਆਂ ਦੀ ਗੱਲ ਕਰ ਰਿਹਾ।
ਤੇਰੇ ਨਾਲ
ਹਾਂ, ਸੋ ਸੰਗਤ ਨੂੰ ਬੇਨਤੀ ਹੈ ਥੋੜਾ ਜਿਹਾ ਸੁਚੇਤ ਰਹੋ। ਜਿਹੜੇ ਧਨੌਲਾ ਮੰਡੀ ਦੇ ਵਿੱਚ ਬਾਬੇ ਆ ਕਈ, ਮੈਂ ਤੁਹਾਨੂੰ ਨਾਮ ਦੱਸ ਦਿੰਦਾ ਜਿਨ੍ਹਾਂ ਦੀ ਜਿਨ੍ਹਾਂ ਦੇ ਖਿਲਾਫ ਆਈਆਂ ਦਰਖਾਸਤਾਂ। ਪੰਕਜ ਗੌਤਮ, ਬੱਸ ਸਟੈਂਡ ਧਨੌਲਾ ਮੰਡੀ, ਇਹ ਵੀ ਵੀਰਵਾਰ ਤੇ ਐਤਵਾਰ ਬਹਿੰਦਾ ਹੈ। ਕਹਿੰਦਾ ਮੇਰੇ ਚ ਸ਼ਿਵਜੀ ਭਗਵਾਨ ਆਉਂਦਾ ਹੈ। ਠੀਕ ਹੈ, ਇਹ ਕਰਦਾ ਸ਼ਿਵ ਭੋਲੇ ਭਗਵਾਨ ਤੇ ਹਵਨ। ਮੇਰੀ ਹਿੰਦੂ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਵੀ ਸ਼ਿਵ ਭੋਲੇ ਭਗਵਾਨ ਕੋਈ ਆਮ ਜੀ ਕੋਈ ਚੀਜ਼ ਨਹੀਂ, ਉਹਨੂੰ ਤੁਹਾਡੀ ਹਿੰਦੂ ਲੋਕ ਜਿਹੜੇ ਬਹੁਤ ਪਿਆਰ ਅਦਬ ਸਤਿਕਾਰ ਨਾਲ ਉਹਦੀ ਪੂਜਾ ਕਰਦੇ ਆ। ਤੇ ਇਹੋ ਜਿਹੇ ਲੋਕ ਹੈ ਜਿਹੜੇ ਇਹ ਕਹਿੰਦੇ ਆ ਵੀ ਸਾਡੇ ਅੰਦਰ ਬਾਬਾ ਆ ਗਿਆ, ਇਹ ਦੋਧੀ ਦਾ ਕੰਮ ਕਰਦਾ ਸੀ ਤੇ ਅੱਜ ਇਹ ਸ਼ਿਵਜੀ ਭਗਵਾਨ ਬਣਿਆ ਬੈਠਾ ਹੈ। ਇੱਕ ਹਿੰਦੀ ਬਾਬਾ ਹੈ, ਇਹਦੀ ਮੈਂ ਗੱਲ ਕਰ ਚੁੱਕਿਆ।
ਪਾਣੀ ਭਰ ਕੇ ਦੇ
ਡੀਐਸਪੀ ਹੈ ਜਿਹੜਾ, ਏਐਸਆਈ ਤੋਂ ਲੈ ਕੇ ਡੀਐਸਪੀ ਦੇ ਰੈਂਕ ਤੱਕ ਆ ਗਿਆ, ਹਜੇ ਵੀ ਇਹਦਾ ਕੰਮ ਚੱਲ ਰਿਹਾ। ਬਹੁਤ ਵੱਡੀ ਇਹਦੀ ਇੱਥੇ ਬਣੀ ਹੈ। ਇਹਦਾ ਵੀ ਇਹਨੂੰ ਵੀ ਬੇਨਤੀ ਵੀ ਆਪਦਾ ਠੱਕ ਠੱਕਾ ਬੰਦ ਕਰੇ। ਬੂਟਾ ਬਾਬਾ ਭੱਠਲਾ ਰੋਡ ਤੋਂ, ਉਹਨੂੰ ਵੀ ਬੇਨਤੀ ਹੈ, ਉਹ ਜਨਾਨੀ ਆਪਦੀ ਛੱਡ ਕੇ, ਬੱਚੇ ਛੱਡ ਕੇ ਤੇ ਪਿੰਡ ਚੋਂ ਜਨਾਨੀ ਕੱਢ ਕੇ ਤੇ ਉੱਥੇ ਬੈਠਾ ਹੋਇਆ ਆਪਦੇ ਡੇਰੇ 'ਚ। ਅਸੀਂ ਧੀਆਂ ਭੈਣਾਂ ਵਸਾਉਣੀਆਂ ਐ, ਤੇ ਉਹ ਉਹਦੇ ਘਰ ਵਾਲੀ ਨੂੰ ਵੀ ਬੇਨਤੀ ਹੈ ਮੇਰੇ ਤੱਕ ਗੱਲ ਜਾਵੇ ਤੇ ਮੇਰੇ ਨਾਲ ਗੱਲ ਕਰੇ। ਬੂਟਾ ਬਾਬਾ ਭੱਠਲਾ ਰੋਡ ਤੋਂ ਆ ਗਿਆ, ਸਿਰ ਵੀ ਘੁਮਾਉਂਦਾ ਬੜਾ ਇਹ। ਤੇ ਇਹ ਜਿਹੜਾ ਹੈਗਾ ਜਗਜੀਤ ਸਿੰਘ ਮਾਨਾ ਪੱਤੀ ਤੋਂ, ਇਹ ਡਰਾ ਧਮਕਾ ਕੇ ਲੋਕਾਂ ਤੋਂ ਲੈਂਦਾ ਪੈਸੇ, ਤਵੀਤ ਤਾਗੇ ਕਰਕੇ ਲੋਕਾਂ ਦੇ ਕਰਦਾ ਇਲਾਜ, ਵੀ ਤਵੀਤ ਘੋਲ ਘੋਲ ਪਿਆਈ ਜਾਂਦਾ। ਇਹ ਸਾਰੇ ਬਾਬੇ ਆ, ਹੋਰ ਵੀ ਆ ਕਈਆਂ ਦੀ ਲਿਸਟ। ਸਾਰਿਆਂ ਨੂੰ ਬੇਨਤੀ ਹੈ, ਚੇਤਾਵਨੀ, ਸਾਡੇ ਧਨੌਲਾ ਮੰਡੀ 'ਚ ਇੱਥੇ ਕਮੇਟੀ ਅਸੀਂ ਦਿੱਤੀ ਬਣਾ, ਸਾਡੇ ਹੁਣ ਜਥੇਦਾਰ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਇਹਨਾਂ ਦਾ ਕਰਨਗੀਆਂ ਪਿੱਛਾ। ਜਿਹੜੇ ਠੱਗ ਠੱਗਾ ਬੰਦ ਨਹੀਂ ਕਰਦੇ, ਜਾਂ ਜੇ ਤੁਹਾਡੇ 'ਚ ਕੋਈ ਬਾਬਾ ਆਉਂਦਾ, ਤੁਸੀਂ ਕਹਿੰਦੇ ਸਾਡੇ 'ਚ ਪੀਰ ਆਉਂਦਾ, ਮੇਰਾ ਨੰਬਰ ਇਕਿਆਸੀ ਚਾਰ ਅਠਾਹਠ ਇਕਿਆਲੀ ਨੌ ਚਾਲੀ। ਸੰਗਤ ਮੈਨੂੰ ਫੋਨ ਨਾ ਕਰੇ, ਮੈਂ ਬੇਨਤੀ ਹੈ ਜਿਹਨੇ ਕੋਈ ਕਿਸੇ ਦਾ ਮਸਲਾ ਹੈ ਤੇ ਉਹ ਇਹ ਨੰਬਰ ਲੈ ਕੇ WhatsApp message ਕਰ ਸਕਦੀ।
ਬਾਬਿਆਂ ਨੂੰ ਚੇਤਾਵਨੀ ਹੈ, ਧਨੌਲਾ ਮੰਡੀ ਵਾਲਿਆਂ ਨੂੰ, ਵੀ ਜਿਹੜਾ ਕਹਿੰਦਾ ਮੇਰੇ 'ਚ ਕੋਈ ਦੇਵਤਾ ਆਉਂਦਾ ਹੈ, ਪੀਰ ਫਕੀਰ ਆਉਂਦਾ ਹੈ, ਉਹ ਮੇਰੇ ਨਾਲ ਖੁੱਲਾ ਚੈਲੰਜ ਹੈ। ਮੈਂ ਦਸ ਲੱਖ ਰੁਪਈਆ ਇਨਾਮ ਦੇਵਾਂਗਾ। ਇੱਕ ਮੇਰੇ ਕੋਲ ਐਕਸ ਯੂ ਵੀ ਗੱਡੀ ਹੈ, ਮੈਂ ਉਹਨੂੰ ਇਨਾਮ ਦੇਵਾਂਗਾ ਵੀ ਜੇ ਸਾਨੂੰ ਉਹ ਸਾਬਤ ਕਰ ਦੇ ਬਾਬਾ, ਕੋਈ ਵੀ ਬਾਬਾ ਪੰਜਾਬ ਕੀ ਆਰ ਵਰਲਡ ਦੇ ਵਿੱਚੋਂ। ਸੋ ਇਸ ਕਰਕੇ ਬੇਨਤੀ ਹੈ ਵੀ ਜਿਹੜੇ ਠੱਗ ਠੱਗਾ ਚਲਾ ਰਹੇ, ਕਰ ਦੋ ਬੰਦ, ਤੇ ਚੰਗੇ ਫਕੀਰ ਲੋਕ ਜਿਹੜੇ ਹੈਗੇ ਆ ਨਾ, ਜਿਨ੍ਹਾਂ ਦੀ ਕਮਾਈ ਹੈ, ਉਹਨਾਂ ਨੂੰ ਵੀ ਬੇਨਤੀ ਹੈ, ਇਹੋ ਜਿਹੇ ਜਿਹੜੇ ਪਖੰਡ ਕਰ ਰਹੇ ਆ, ਇਹਨਾਂ ਨੂੰ- ਇਹਨਾਂ ਦਾ ਪਖੰਡ ਦਾ ਪਸਾਰਾ ਖਤਮ ਕਰਨ ਲਈ ਸਾਡਾ ਸਾਥ ਦਿਓ ਤੇ ਇਹ ਨਾ ਹੋਵੇ ਲਿਸਟ ਵਿੱਚ ਸਾਰੇ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾ ਬਸੋ ਜੀ ਜਾ।